ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਹਿਮਾਂ ਭਗਵਾਨਾਂ ਦੇ ਵਿੱਚ। ਆਪਾਂ ਤੁਹਾਨੂੰ ਸਾਰਾ ਪਿੰਡ ਦਾ ਵਲੌਗ ਦਿਖਾਵਾਂਗੇ। ਜਿਹੜਾ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਪਿੰਡ ਦਾ ਗੁਰਦੁਆਰਾ ਜੀ। ਆਪਾਂ ਚੱਲਦੇ ਹਾਂ ਗੁਰਦੁਆਰੇ ਦੇ ਅੰਦਰ, ਦਿਖਾਉਣੇ ਆ ਤੁਹਾਨੂੰ ਅੰਦਰ ਦਾ ਵਿਊ। ਇਹ ਹੈ ਜੀ ਪਿੰਡ ਦਾ ਗੁਰਦੁਆਰਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਹੁਣ ਪਿੰਡਾਂ ਦੀ ਬਲੌਗ ਬਣਾ ਰਹੇ ਹਾਂ ਤੇ YouTube channel ਤੇ ਤੇ ਆਪਣੇ Instagram ਤੇ ਆਪਾਂ ਸੌ ਪਲੱਸ ਪਿੰਡਾਂ ਦੀਆਂ ਵੀਡੀਓ ਕਰ ਚੁੱਕੇ ਹਾਂ। ਪੰਜ ਛੇ ਤਰੀਕ ਤੱਕ ਹੁਣ ਇਦਾਂ ਹੀ ਆਪਾਂ ਪਿੰਡਾਂ ਦੇ ਵਿੱਚ ਬਲੌਗ ਬਣਾਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਟੂਰ ਸ਼ੁਰੂ ਕਰਨ ਜਾ ਰਹੇ ਹਾਂ। ਹੁਣ ਆਪਾਂ ਆ ਗਏ ਜੀ ਡੇਰੇ ਦੇ ਬਾਹਰ, ਡੇਰਾ ਬਾਬਾ ਰੋਡੂ ਸ਼ਾਹ ਜੀ, ਪਿੰਡ ਮਹਿਮਾ। ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਅੰਦਰ ਦਾ ਵਿਊ ਦਿਖਾਉਣੇ ਆ। ਜਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਡੇਰਾ ਬਾਬਾ ਰੋਡੂ ਸ਼ਾਹ ਤਾਂ ਬਾਹਰਲਾ ਦ੍ਰਿਸ਼। ਉੱਨੀ ਸੌ ਬਹੱਤਰ ਦੀ ਇਮਾਰਤ ਇਹ ਬਣੀ ਹੋਈ ਆ। ਇਸ ਡੇਰੇ ਦੇ ਵਿੱਚ ਵੀਹ ਮਾਘ ਨੂੰ ਦੇਸੀ ਘਿਓ ਦਾ ਜੱਗ ਹੁੰਦਾ ਜੀ। ਵੀਹ ਮਾਘ ਯਾਨੀ ਕਿ ਦੋ ਫਰਵਰੀ ਦੇ ਤਕਰੀਬਨ। ਇੱਧਰ ਬਾਬੇ ਦੀ ਜੀ ਦੀ ਸਮਾਧ ਬਣੀ ਹੋਈ ਹੈ, ਬਾਬਾ ਰਾਮ ਜੀ। ਲਓ ਜੀ, ਆਪਾਂ ਹੁਣ ਚੱਲਦੇ ਹਾਂ ਪਿੰਡ ਦੇ ਵਿੱਚ, ਦਿਖਾਉਣੇ ਆ ਤੁਹਾਨੂੰ ਪਿੰਡ ਦੇ ਵਿੱਚ ਹੋਰ ਮੇਨ ਜਗ੍ਹਾ, ਜਿਵੇਂ ਪਿੰਡ ਦੀ ਸੱਥ ਵਗੈਰਾ ਜਾਂ ਪਿੰਡ ਦੇ ਵਿੱਚ ਕੋਈ ਪੁਰਾਤਨ ਸਕਦੇ ਹੋ। ਇਹ ਆ ਜੀ ਪਿੰਡ ਦਾ ਪੰਚਾਇਤ ਘਰ, ਜਿਹੜਾ ਕਿ ਬਹੁਤ ਹੀ ਸੋਹਣਾ ਬਣਾਇਆ ਹੋਇਆ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆਗੇ। ਇੱਥੇ ਹੀ ਆਂਗਣਵਾੜੀ ਸੈਂਟਰ ਬਣਿਆ ਹੋਇਆ ਵਿੱਚ ਹੀ। ਬਿਲਡਿੰਗ ਬਹੁਤ ਸੋਹਣੀ ਬਣਾਈ ਹੋਈ ਹੈ ਇਹਨਾਂ ਨੇ। ਅੱਗੇ ਆ ਗਿਆ ਜੀ ਡਾਕ ਘਰ, ਜਿਵੇਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ। ਪੁਰਾਤਨ ਇਮਾਰਤ ਵੀ ਆਈ ਇੱਕ ਉਧਰ ਸਾਹਮਣੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਪਾਂ ਦਿਖਾਉਣੇ ਆ ਤੁਹਾਨੂੰ ਉਹ ਵੀ।
ਅਸਲ ਦੇ ਵਿੱਚ ਜਿਹੜੇ ਪੁਰਾਣੇ ਘਰ ਸੀ ਕੁਛ ਇਸ ਤਰ੍ਹਾਂ ਦੇ ਹੁੰਦੇ ਸੀਗੇ, ਇਸ ਤਰ੍ਹਾਂ ਦੇ ਚੁਬਾਰੇ ਹੁੰਦੇ ਸੀਗੇ। ਹੁਣ ਆਪਾਂ ਚੱਲਦੇ ਹਾਂ ਜੀ ਪਿੰਡ ਦੇ ਵਿੱਚ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਕੋਈ ਹੋਰ ਪੁਰਾਤਨ ਜਗ੍ਹਾ, ਪਿੰਡ ਦਾ ਮਾਹੌਲ। ਜਿਹੜਾ ਤੁਸੀਂ ਸਾਹਮਣੇ ਦਰਵਾਜ਼ਾ ਦੇਖ ਰਹੇ ਹੋ, ਇਹ ਬਿਲਕੁਲ ਪਿੰਡ ਦੇ ਵਿਚਕਾਰ ਹੈ। ਪੁਰਾਤਨ ਸਮੇਂ ਦੇ ਵਿੱਚ ਜਿਹੜੇ ਆਪਣੇ ਦਰਵਾਜ਼ੇ ਬਣੇ ਹੁੰਦੇ ਸੀਗੇ, ਇਹ ਉਹੀ ਦਰਵਾਜ਼ਾ ਲਗਭਗ ਪੰਜਾਹ ਸੱਠ ਸਾਲ ਪੁਰਾਣਾ ਦਰਵਾਜ਼ਾ ਹੋਊਗਾ ਜੀ ਇਹ। ਹੁਣ ਆਪਾਂ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਪਿੰਡ ਦਾ ਵਿਊ। ਆ ਪਿੰਡ ਦੇ ਵਿੱਚ ਇੱਧਰ ਇੱਕ ਬੋਰਡ ਲੱਗਿਆ ਹੋਇਆ, ਉਧਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਪੁਰਾਣਾ ਅੱਡਾ ਜੀ। ਇੱਧਰ ਆਪਣੇ ਕੁਝ ਨੌਜਵਾਨ ਬੈਠੇ ਆ। ਲਗਭਗ ਤਕਰੀਬਨ ਸਾਰਾ ਪਿੰਡ ਆਪਾਂ ਕਵਰ ਹੋ ਚੁੱਕਿਆ ਇਹ। ਹੁਣ ਆਪਾਂ ਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਨਵੇਂ ਪਿੰਡ ਨਵੇਂ ਬਲੌਗ ਦੇ ਨਾਲ। ਤਦ ਤੱਕ ਤੇ ਉਹ ਸਤਿ ਸ੍ਰੀ ਅਕਾਲ ਜੀ।